ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲਈ ਰਾਜ ਸਭਾ ਮੈਂਬਰ ਰਾਘਵ ਚੱਡਾ ਦੇ ਵੱਲੋਂ ਵੱਡੀ ਮਦਦ ਦਾ ਐਲਾਨ ਕੀਤਾ ਗਿਆ। ਉਹਨਾਂ ਨੇ ਆਪਣੇ MPLADS fund ਵਿੱਚੋਂ ਕੁੱਲ 3 ਕਰੋੜ 25 ਲੱਖ ਰੁਪਏ ਜਾਰੀ ਕੀਤੇ ਨੇ। ਇਹਨਾਂ ਵਿੱਚੋਂ 2 ਕਰੋੜ 75 ਲੱਖ ਰੁਪਏ ਗੁਰਦਾਸਪੁਰ ਜ਼ਿਲ੍ਹੇ ਵਿੱਚ ਹੜ੍ਹ ਸੁਰੱਖਿਆ ਬੰਨਾਂ ਦੀ ਮੁਰੰਮਤ ਅਤੇ ਮਜ਼ਬੂਤੀ ਲਈ ਵਰਤੇ ਜਾਣਗੇ, ਜਦਕਿ 50 ਲੱਖ ਰੁਪਏ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਰਾਹਤ ਅਤੇ ਪੁਨਰਵਾਸ ਕਾਰਜਾਂ ਦੇ ਲਈ ਦਿੱਤੇ ਜਾਣਗੇ। ਆਪਣੇ ਸੰਦੇਸ਼ ਦੇ ਵਿੱਚ ਰਾਘਵ ਚੱਡਾ ਦੇ ਵੱਲੋਂ ਹੜ੍ਹ ਕਾਰਨ ਜਾਨ ਗਵਾਉਣ ਵਾਲੇ 30 ਲੋਕਾਂ ਲਈ ਪ੍ਰਾਰਥਨਾ ਕੀਤੀ ਗਈ ਅਤੇ ਦੁੱਖ ਸੰਵੇਦਨਾ ਪ੍ਰਗਟਾਈ ਗਈ। ਉਹਨਾਂ ਨੇ ਫੌਜ, NDRF, BSF, Punjab police, ਡਾਕਟਰਾਂ, NGOs ਅਤੇ ਜਵਾਨਾਂ ਦਾ ਵੀ ਧੰਨਵਾਦ ਕੀਤਾ, ਜੋ ਰਾਹਤ ਅਤੇ ਬਚਾਅ ਦੇ ਕਾਰਜਾਂ ਵਿੱਚ ਲੱਗੇ ਹੋਏ ਨੇ।
ਸਤਿ ਸ੍ਰੀ ਅਕਾਲ ਜੀ। ਅੱਜ ਸਾਡਾ ਪੰਜਾਬ ਪ੍ਰਕਿਰਤੀ ਦੀ ਵੱਡੀ ਮਾਰ ਸਹਿ ਰਿਹਾ ਹੈ। ਕਿਸੇ ਦੀ ਛੱਤ ਟੁੱਟ ਗਈ, ਕਿਸੇ ਦਾ ਘਰ ਬਰਬਾਦ ਹੋ ਗਿਆ, ਕਿਸੇ ਦੇ ਸਾਰੇ ਖੇਤ ਡੁੱਬ ਗਏ। ਸਾਡੇ ਕਿਸਾਨਾਂ ਦੀ ਸਾਰੀ ਮਿਹਨਤ ਮਿੰਟਾਂ ਵਿੱਚ ਮਿੱਟੀ ਹੋ ਗਈ। ਪਸ਼ੂਆਂ ਦੀ ਵੱਡੀ ਹਾਨੀ ਹੋਈ, ਅਰਬਾਂ ਦਾ ਨੁਕਸਾਨ ਹੋਇਆ। ਬੜੀ ਦੁਖਦਾਈ ਗੱਲ ਹੈ ਕਿ ਇਹਨਾਂ ਫਲੱਡਸ ਕਰਕੇ ਅਸੀਂ ਆਪਣੇ 29 ਲੋਕਾਂ ਨੂੰ ਖੋ ਚੁੱਕੇ ਹਾਂ। ਮੈਂ ਹਰ ਇੱਕ ਵਿਛੜੀ ਹੋਈ ਰੂਹ ਨੂੰ ਸ਼ਰਧਾਂਜਲੀ ਅਰਪਿਤ ਕਰਦਾ ਹਾਂ ਤੇ ਉਹਨਾਂ ਦੇ ਪਰਿਵਾਰਾਂ ਨਾਲ ਸ਼ੋਕ ਸਾਂਝਾ ਕਰਦਾ ਹਾਂ। ਪਰ ਇੰਨਾ ਕੁਝ ਹੋਣ ਦੇ ਬਾਵਜੂਦ ਪੰਜਾਬ ਨੇ ਹਾਰ ਨਹੀਂ ਮੰਨੀ। ਪੰਜਾਬ ਦੇ ਲੋਕੀ ਹੌਸਲਾ ਨਹੀਂ ਹਾਰੇ। ਸਭ ਤੋਂ ਪਹਿਲਾਂ ਮੈਂ ਸਰ ਝੁਕਾ ਕੇ ਸਲਾਮ ਕਰਦਾ ਜਵਾਨਾਂ ਨੂੰ, ਇੰਡੀਅਨ ਆਰਮੀ ਨੂੰ, NDRF, BSF, Punjab police, officers, doctors, ਹਰ ਕੋਈ ਜੋ ਫਲੱਡਸ ਦੇ ਵਿੱਚ ਅੱਗੇ ਵਧ ਕੇ ਮਦਦ ਕਰ ਰਿਹਾ ਹੈ। ਤੇ ਖਾਸ ਤੌਰ ਤੇ ਮੈਂ ਦਿਲੋਂ ਧੰਨਵਾਦ ਕਰਦਾ ਸਿਵਲ ਸੁਸਾਇਟੀ ਦਾ, NGOs ਦਾ ਤੇ ਸਾਡੇ ਯੂਥ ਦਾ, ਜੋ ਆਪਣੀ ਜਾਨ ਦੀ ਪਰਵਾਹ ਕੀਏ ਬਗੈਰ ਲੋਕਾਂ ਦੀ ਸੇਵਾ ਕਰ ਰਹੇ ਨੇ। ਇਹ ਉਹ ਪਵਿੱਤਰ ਧਰਤੀ ਹੈ ਜਿੱਥੇ ਬਾਬਾ ਨਾਨਕ ਨੇ ਲੰਗਰ ਦੀ ਰੀਤ ਸ਼ੁਰੂ ਕੀਤੀ ਸੀ। ਅੱਜ ਵੀ ਉਹਨਾਂ ਦੀ ਕਿਰਪਾ ਨਾਲ ਪੰਜਾਬ ਦਾ ਹਰ ਪਿੰਡ, ਹਰ ਗੁਰਦੁਆਰਾ ਲੰਗਰ ਦੀ ਸੇਵਾ ਕਰ ਰਿਹਾ ਹੈ। ਪੰਜਾਬ ਦਾ ਮੈਂਬਰ ਪਾਰਲੀਮੈਂਟ ਹੋਣ ਦੇ ਨਾਤੇ ਇਹ ਮੇਰੀ ਜ਼ਿੰਮੇਵਾਰੀ ਹੈ ਕਿ ਮੇਰੇ ਵੱਲੋਂ ਜੋ ਕੁਝ ਹੋ ਸਕਦਾ ਹੈ, ਮੈਂ ਉਹ ਆਪਣੇ ਸੂਬੇ ਲਈ ਕਰਾਂ। ਇਸ ਕਰਕੇ ਮੈਂ ਫੈਸਲਾ ਕੀਤਾ ਹੈ ਕਿ ਮੈਂ ਆਪਣੇ MP lead funds ਵਿੱਚੋਂ 3 ਕਰੋੜ 25 ਲੱਖ ਰੁਪਇਆ ਐਲੋਕੇਟ ਕਰ ਰਿਹਾ। 2 ਕਰੋੜ 75 ਲੱਖ ਬੰਨ੍ਹ ਦੀ ਮੁਰੰਮਤ ਲਈ, ਫਲੱਡ ਪ੍ਰੋਟੈਕਸ਼ਨ ਐਮਬੈਂਕਮੈਂਟ ਦੀ ਮਜ਼ਬੂਤੀ ਲਈ ਤੇ 50 ਲੱਖ ਰੁਪਇਆ ਲੋਕਾਂ ਦੇ ਰਿਲੀਫ ਅਤੇ ਰੀਹੈਬਿਲਿਟੇਸ਼ਨ ਲਈ। ਮੈਂ ਫੈਸਲਾ ਆਪ ਫਲੱਡ ਇਫੈਕਟਡ ਏਰੀਆਜ਼ ਦੇ ਵਿੱਚ ਜਾ ਕੇ, ਲੋਕਾਂ ਦੇ ਨਾਲ ਦੁੱਖ ਸਾਂਝੇ ਕਰਕੇ, ਪਿੰਡਾਂ ਦੇ ਸਰਪੰਚਾਂ ਨਾਲ ਗੱਲਬਾਤ ਕਰਕੇ ਕੀਤਾ ਹੈ। ਇਹ ਫੰਡਸ ਨਾਲ ਪੂਰਾ ਫਲੱਡ ਪ੍ਰੀਵੈਂਸ਼ਨ ਐਮਬੈਂਕਮੈਂਟ ਸਟ੍ਰੈਚ ਮਜ਼ਬੂਤ ਬਣੇਗਾ, ਤਾਂ ਕਿ ਅੱਗੇ ਕਦੇ ਵੀ ਸਾਡੇ ਪਿੰਡ, ਸਾਡੇ ਖੇਤ ਇਹ ਤਬਾਹੀ ਦਾ ਸ਼ਿਕਾਰ ਨਾ ਹੋਣ। ਮੈਨੂੰ MP ਹੋਣ ਦੇ ਨਾਤੇ ਜੋ ਫੰਡ ਮਿਲਦਾ ਹੈ, ਉਹ ਮੇਰਾ ਫੰਡ ਨਹੀਂ ਹੈ, ਉਹ ਪੰਜਾਬ ਦਾ ਫੰਡ ਹੈ, ਪੰਜਾਬੀਆਂ ਦਾ ਫੰਡ ਹੈ। ਮੇਰੇ ਤੋਂ ਜੋ ਹੋ ਸਕੇਗਾ, ਮੈਂ ਉਹ ਕਰਾਂਗਾ। ਨਾਲ ਹੀ ਮੈਂ ਸੈਂਟਰ ਸਰਕਾਰ ਨੂੰ ਅਪੀਲ ਕਰਦਾ ਕਿ ਉਹ ਵੀ ਪੰਜਾਬ ਦੀ ਵੱਧ ਤੋਂ ਵੱਧ ਮਦਦ ਕਰਨ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।